ਡੀਆਈਜੀ ਵਰਗਾ ਉੱਤੇ ਵੀ ਜੁੱਤੀ ਦੀ ਨੋਕ ਤੇ ਠਕਵਾਏ ਆ। ਕਾਹਦੇ ਵਾਸਤੇ? ਕਿ ਪੰਥ ਮੇਰਾ ਚੜ੍ਹਦੀ ਕਲਾ ਚ ਰਵੇ। ਮੈਂ ਪੰਥ ਦੀ ਗੱਲ ਕਰਨੀ ਹੈ ਤੇ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਹੈ। ਇਹ ਤੁਹਾਡੇ ਕੋਲ ਯਾਦ ਰਹਿਣੀ ਚਾਹੀਦੀ ਹੈ। ਇਹ ਗੱਲ ਕਿਸੇ ਸਾਡੇ ਪਾਰਟੀ ਦੇ ਲੀਡਰ ਨੇ ਨਹੀਂ ਕੀਤੀ, ਕਿਸੇ ਸਰਦਾਰ ਮਾਨ ਦੇ ਹਮਦਰਦੀ ਨੇ ਨਹੀਂ ਕੀਤੀ। ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਇੱਕ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਬਡੂੰਗਰ ਨੇ ਕੀਤੀ ਸੀ। ਉਹਨਾਂ ਨੇ ਇਹ ਗੱਲ ਕਹੀ ਜਦੋਂ ਉਹ ਐਸਜੀਪੀਸੀ ਦੇ ਪ੍ਰਧਾਨ ਸਨ, ਉਹਨਾਂ ਨੇ ਕਿਹਾ ਅੱਜ ਸੰਗਰੂਰ ਤੋਂ ਢੀਂਡਸਾ ਸਾਹਿਬ ਜਿੱਤ ਗਏ ਤੇ ਸਿਮਰਨਜੀਤ ਸਿੰਘ ਮਾਨ ਹਾਰ ਗਏ। ਤੇ ਸਰਦਾਰ ਕਿਰਪਾਲ ਸਿੰਘ ਜੀ ਕਹਿੰਦੇ ਕਿ ਢੀਂਡਸਾ ਸਾਹਿਬ ਦੇ ਜਿੱਤਣ ਨਾਲ ਇੱਕ ਪਰਿਵਾਰ ਨੂੰ ਬਹੁਤ ਫਾਇਦਾ ਮਿਲਿਆ ਹੈ ਤੇ ਕੌਮ ਨੂੰ ਘਾਟ ਸਰਦਾਰ ਮਾਨ ਦੇ ਹਰਨ ਨਾਲ ਪਈ ਹੈ। ਤੇ ਮੇਰੇ ਵਰਗੇ ਲਾਗੇ ਕਹਿੰਦਾ, ਪ੍ਰਧਾਨ ਜੀ, ਉਸ ਪਰਿਵਾਰ ਨੂੰ ਤਾਂ ਫਾਇਦਾ ਮਿਲਿਆ, ਪਰ ਸਰਦਾਰ ਮਾਨ ਦੇ ਹਰਨ ਨਾਲ ਕੌਮ ਨੂੰ ਘਾਟ ਕਿਸ ਤਰ੍ਹਾਂ ਪੈ ਗਈ? ਤੇ ਬਡੂੰਗਰ ਸਾਹਿਬ ਕਹਿੰਦੇ, ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਦੀਵਾ ਜਿਹੜਾ ਹਕੂਮਤ ਬੰਦ ਕਰਨਾ ਚਾਹੁੰਦੀ ਹੈ, ਉਹ ਇਸ ਜਰਨੈਲ ਨੇ ਆਪਣੀਆਂ ਹੱਡੀਆਂ ਦਾ ਚੂਨਾ ਤੇ ਆਪਣਾ ਮਿੱਝ ਪਾ ਕੇ ਉਸ ਦੀਵੇ ਨੂੰ ਚੱਲਦਾ ਰੱਖਿਆ ਹੈ। ਜਿੱਦਣ ਕਿਤੇ ਕੌਮ ਨੂੰ ਆਪਣਾ ਘਰ ਖਾਲਿਸਤਾਨ ਮਿਲਿਆ, ਇਸ ਦੀਵੇ ਦੀ ਜਗਦੀ ਹੋਈ ਲਾਟ ਦਾ ਕਰਕੇ ਮਿਲਣਾ ਹੈ ਤੇ ਅੱਸੀ ਪਰਸੈਂਟ ਯੋਗਦਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦੇਸ਼ ਬਣਾਉਣ ਵਾਸਤੇ ਰਹਿਣਾ ਹੈ। ਇੰਨੀਆਂ ਬੇਨਤੀਆਂ ਨਾਲ ਮੈਂ ਆਪ ਸਭ ਨੂੰ ਇੰਨੀਆਂ ਬੇਨਤੀਆਂ ਨਾਲ ਅਰਜ਼ ਕਰਦਾ ਹੈ ਕਿ ਹੁਣ ਗੁਰਧਾਮਾਂ ਦੀ ਸੇਵਾ ਦਿੱਲੀ ਦੇ ਦਲਾਲਾਂ ਨੂੰ ਨਾ ਦਿਓ, ਆਪਣੇ ਲੀਡਰ ਦੀ ਝੋਲੀ 'ਚ ਪਾਇਓ ਤੇ ਵੇਖਿਓ ਤੁਹਾਡੇ ਆਈਪੀਐਸ ਤੇ ਪੀਪੀਐਸ ਸਾਲਾਨਾ ਕਿੱਦਾਂ ਕੱਢਦੇ ਆ। ਵੇਖਿਓ ਸੰਗਮਾਰ ਬੰਦ ਕਰਕੇ ਅਸੀਂ ਕਿੱਦਾਂ ਤੁਹਾਨੂੰ ਜਾਤ ਪਾਤ ਚੋਂ ਕੱਢ ਕੇ ਤੇ ਤੁਹਾਨੂੰ ਆਟਾ ਦਾਲ ਚੋਂ ਪਾਸੇ ਕਰਕੇ ਵਜ਼ੀਰੀਆਂ ਨਹੀਂ, ਤੁਹਾਨੂੰ ਇਹੋ ਜਿਹੀ ਪੜ੍ਹਾਈ, ਵਿੱਦਿਆ ਤੇ ਐਜੂਕੇਸ਼ਨ ਤੇ ਹੈਲਥ ਦਾ ਪ੍ਰਬੰਧ ਕਰਕੇ ਦੇਵਾਂਗੇ। ਵੇਰਕੇ ਵਾਲੇ ਬ੍ਰਾਂਡ ਬੰਦ ਕਰਕੇ ਐਸਜੀਪੀਸੀ ਦੇ ਆਪਣੇ ਬ੍ਰਾਂਡ ਹੋਣਗੇ। ਨਵੇਕਲਾ ਤੁਹਾਨੂੰ ਦੁੱਧ ਘਿਓ ਮਿਲੂਗਾ, ਨਵੇਕਲੀਆਂ ਚੀਜ਼ਾਂ ਮਿਲਣਗੀਆਂ। ਵੀਹ ਹਜ਼ਾਰ ਕਿੱਲਾ ਪੈਲੀ ਹੈ। ਪੰਜਾਬ ਤਾਂ ਬਹੁਤ ਤਗੜਾ ਹੈ, ਪੰਜਾਬ ਨੂੰ ਲੁੱਟਣ ਵਾਲੇ ਜ਼ਿਆਦੇ ਹੈ। ਇੱਕ ਜਰਨੈਲ ਦੇ ਹੱਥ ਵਾਗਡੋਰ ਦੇ ਦਿਓ, ਮੈਂ ਵਾਅਦਾ ਕਰਦਾ ਹਾਂ। ਇੱਕ ਬੇਨਤੀ ਹੋਰ ਵੀ ਕਰਦਾ ਹੈ ਸਤਿਕਾਰਯੋਗ ਖਾਲਸਾ ਜੀ, ਇੱਕ ਮਈ ਉੱਨੀ ਸੌ ਚੁਰਾਨਵੇਂ ਦੀ ਆ ਰਹੀ ਹੈ, ਇੱਕ ਮਈ ਅਗਲੇ ਮਹੀਨੇ ਦੇ ਵਿੱਚ। ਮੈਂ ਪਾਰਟੀ ਪ੍ਰਧਾਨ ਤੇ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਹੈ, ਇੱਕ ਮਈ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਸਮਾਗਮ ਹੋਵੇਗਾ, ਪਾਰਟੀ ਦਾ ਅਰਦਾਸ ਸਮਾਗਮ। ਉਹਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਿਓ।
ਤੇ ਨਾਲੇ ਉੱਥੇ ਸੈਮੀਨਾਰ ਵੀ ਕੀਤਾ ਜਾਣਾ ਹੈ। ਉਸ ਸੈਮੀਨਾਰ 'ਚ ਬੁੱਧੀਵਾਨ ਜੀ ਵੀ ਦੱਸਣਗੇ ਕਿ ਆਹ ਜਿਹੜੀ ਕਮੇਟੀ ਬਣੀ ਵੋਟਾਂ ਬਣਾਉਣ ਵਾਸਤੇ, ਆਹ ਜਿਹੜੇ ਇੱਕ ਪਰਿਵਾਰ ਦੇ ਜਥੇਦਾਰ ਇਹ ਮੈਂਬਰਸ਼ਿਪ ਭਰਦੇ ਆ ਤੇ ਮੈਂਬਰਸ਼ਿਪ ਕਹਿੰਦੇ ਸਿਧਾਂਤ, ਤੇ ਇਹਨਾਂ ਨੇ ਇੱਕ ਮਈ ਉੱਨੀ ਸੌ ਚੁਰਾਨਵੇਂ ਵਾਲਾ ਹੁਕਮਨਾਮਾ ਜਿਹਦੀ ਰੋਸ਼ਨੀ ਚੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਿਕਲਿਆ ਹੈ, ਇਹਨਾਂ ਨੂੰ ਉਹ ਤਾਂ ਯਾਦ ਨਹੀਂ ਜਿਹਦੇ ਨਾਲ ਪੱਚੀ ਸਾਲ ਚੋਪੜੀਆਂ ਖਾਧੀਆਂ, ਉਹਨਾਂ ਦੇ ਸੋਲੇ ਗੋਹੀ ਜਾਂਦੇ ਆ। ਇੱਕ ਮਈ ਉੱਨੀ ਸੌ ਚੁਰਾਨਵੇਂ ਵਾਲਾ ਹੁਕਮਨਾਮਾ ਤੇ ਅਕਾਲੀ ਦਲ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹਦਾ ਸੈਮੀਨਾਰ, ਇਹਦਾ ਅਰਦਾਸ ਸਮਾਗਮ ਹੋਣਾ ਹੈ, ਉਹਦੇ ਵਿੱਚ ਵੀ ਹਾਜ਼ਰੀ ਭਰਿਓ।